ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੀ ਗੁਰਦੁਆਰਾ ਬੇਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਇੱਕ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਬੋਲਦੇ ਕਿਹਾ ਕਿ ਨੌਜਵਾਨੀ ਨੂੰ ਪ੍ਰੇਰਿਤ ਕਰਕੇ ਸਿੱਖੀ ਨਾਲ ਜੋੜਨ ਦਾ ਇੱਕ ਨਿਵੇਕਲਾ ਉਪਰਾਲਾ। ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਿ ਦਸਤਾਰਾਂ ਦਾ ਲੰਗਰ ਯੂਥ ਅਕਾਲੀ ਦਲ ਵੱਲੋਂ ਚਲਾਈ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੇ ਤਹਿਤ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਮੁਹਿੰਮ ਯੂਥ ਅਕਾਲੀ ਦਲ ਵੱਲੋਂ ਆਰੰਭ ਕੀਤੀ ਗਈ ਸੀ ਤਾਂ ਜੋ ਨੌਜਵਾਨਾਂ ਵਿੱਚ ਦਸਤਾਰ ਬੰਨ੍ਹਣ ਦੀ ਚੇਤਨਾ ਲਿਆਂਦੀ ਜਾ ਸਕੇ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਉਹਨਾਂ ਨੂੰ ਆਪਣੀ ਕੌਮੀ ਪਛਾਣ ਨਾਲ ਜੋੜਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਦਸਤਾਰ ਸਾਡੀ ਕੌਮ ਦੀ ਸਿਰਫ ਪਛਾਣ ਹੀ ਨਹੀਂ, ਸਗੋਂ ਸਾਡੀ ਸ਼ਾਨ ਹੈ, ਆਪਣੇ ਧਰਮ ਪ੍ਰਤੀ ਆਤਮ ਸਮਰਪਣ ਦਾ ਪ੍ਰਤੀਕ ਹੈ ਅਤੇ ਯੋਧਿਆਂ ਦਾ ਪਹਿਰਾਵਾ ਹੈ। ਉਹਨਾਂ ਨੇ ਕਿਹਾ ਕਿ ਦਸਤਾਰ ਸਾਨੂੰ ਸਾਡੇ ਵਿਰਸੇ, ਧਰਮ ਅਤੇ ਅਧਿਆਤਮ ਨਾਲ ਜੋੜਦੀ ਹੈ, ਜਿਸ ਉੱਤੇ ਸਾਨੂੰ ਸਦਾ ਮਾਣ ਰਹੇਗਾ। ਉਹਨਾਂ ਨੇ ਕਿਹਾ ਕਿ ਇਸ ਲੰਗਰ ਨੂੰ ਸਫਲ ਕਰਨ ਲਈ ਵੱਧ ਤੋਂ ਵੱਧ ਨੌਜਵਾਨਾਂ ਨੇ ਸਾਥ ਦਿੱਤਾ ਹੈ ਅਤੇ ਇਸ ਨਾਲ ਜੁੜ ਕੇ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕੀਤਾ। ਉਹਨਾਂ ਬੇਨਤੀ ਕੀਤੀ ਹੈ ਕਿ ਇਸ ਦਸਤਾਰ ਦੀ ਸ਼ੁਰੂਆਤ ਖੁਦ ਯੂਥ ਅਕਾਲੀ ਦਲ ਪ੍ਰਧਾਨ ਨੇ ਦਸਤਾਰ ਬੰਨ੍ਹ ਕੇ ਕੀਤੀ।
ਦੇਖੋ, ਨੌਜਵਾਨਾਂ ਨੂੰ ਮੁੱਖ ਉਦੇਸ਼ ਤਾਂ ਇਹੀ ਹੈ ਕਿ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨਾ, ਬੇਨਤੀ ਕਰਨਾ ਕਿ ਇਹ ਸਿਰ ਦਾ ਤਾਜ ਹੈ, ਇਹ ਅਣਖ ਤੇ ਗੈਰਤ ਦਾ ਪ੍ਰਤੀਕ ਹੈ। ਗੁਰੂ ਸਾਹਿਬ ਨੇ ਸਾਨੂੰ ਦਸਤਾਰ ਬਖਸ਼ੀ ਹੈ, ਸੋ ਆਓ ਦਸਤਾਰਾਂ ਸਜਾਈਏ। ਜਿਵੇਂ ਮੈਂ ਦੇਖ ਰਿਹਾ ਕਿ ਨੌਜਵਾਨ ਆ ਰਹੇ ਨੇ ਲਾਈਨਾਂ ਬੰਨ੍ਹ ਕੇ, ਬੀਬੀਆਂ ਭੈਣਾਂ ਸਾਡੀਆਂ ਬੱਚਿਆਂ ਨੂੰ ਲੈ ਕੇ ਆ ਰਹੀਆਂ ਨੇ ਦਸਤਾਰਾਂ ਸਜਾਉਣ ਲਈ। ਸੋ ਇਹ ਵੀ ਮੈਂ ਸਮਝਦਾ ਕਿ ਇੱਕ ਜਿਹੜੀ ਆ ਇਹ ਗੁਰੂ ਸਾਹਿਬ ਦੀ ਕਿਰਪਾ। ਸੋ ਇਹ ਦਸਤਾਰ ਕੈਂਪ ਇਸੇ ਤਰ੍ਹਾਂ ਚੱਲਦੇ ਰਹਿਣ। ਹੋਰ ਵੀ ਸੰਸਥਾਵਾਂ ਲਾਉਂਦੀਆਂ ਨੇ। ਯੂਥ ਵਿੰਗ ਨੇ ਅੱਜ ਦਸ ਹਜ਼ਾਰ ਦਸਤਾਰਾਂ ਦਾ ਪੂਰੇ Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰਬੰਧ ਕੀਤਾ, ਜਿਹਦੇ ਰਾਹੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਿਆ ਜਾਵੇ।
ਦੇਖੋ, ਇਹ ਸਾਡਾ ਵਿਰਸਾ ਵਾ, ਸਾਨੂੰ ਅੱਜ ਇਸ ਚੀਜ਼ ਦੀ ਬਹੁਤ ਲੋੜ ਆ। ਜਿਹੜੇ ਸਾਡੇ ਨੌਜਵਾਨ ਭਰਾ ਜਾਂ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਪੀੜ੍ਹੀ ਆ, ਉਸ ਨੂੰ ਆਪਣੇ ਇਤਿਹਾਸ ਦੇ ਨਾਲ, Punjabi ਪੱਗ ਦੇ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਚੀਜ਼ ਨੂੰ ਅੱਜ ਦੇ ਦਿਨ ਪਵਿੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਦੇ ਖੁਸ਼ੀ ਦੇ ਅੰਦਰ ਜੋ ਆਪਾਂ ਸੁਲਤਾਨਪੁਰ ਲੋਧੀ ਵਿਖੇ ਸਾਰੇ ਮਨਾ ਰਹੇ ਹਾਂ, ਉਸ ਦੇ ਵਿੱਚ ਯੂਥ ਅਕਾਲੀ ਦਲ ਨੇ ਇੱਕ ਅਹਿਮ ਭੂਮਿਕਾ ਸ਼ੁਰੂ ਕੀਤੀ ਹੈ ਕਿ ਪੂਰੇ Punjab ਦੇ ਵਿੱਚ ਹੁਣ ਆਪਾਂ ਦਸਤਾਰ ਸਜਾਓ ਕੈਂਪ ਸ਼ੁਰੂ ਕਰਨੇ ਆ, ਤਾਂ ਜੋ ਕਿ ਜਿਹੜੇ ਆਪਣੇ ਭੁੱਲੇ ਭਟਕੇ ਭਰਾ ਨੌਜਵਾਨ ਜੋ ਗੁੰਮਰਾਹ ਹੋ ਕੇ ਕੇਸ ਕਟਾ ਕੇ ਨੰਗੇ ਸਿਰ ਫਿਰਦੇ ਨੇ, ਉਹਨਾਂ ਨੂੰ ਆਪਾਂ ਗੁਰੂ ਨਾਨਕ ਦੀ ਦਸਤਾਰ ਨਾਲ, ਆਪਣੇ ਸਿੱਖੀ ਦੇ ਨਾਲ ਦੁਬਾਰਾ ਤੋਂ ਜੋੜ ਸਕੀਏ, ਤਾਂ ਜੋ ਕਿ ਆਉਣ ਵਾਲੇ ਜਿਹੜੇ ਇਸ ਉਮਰ ਦੇ, ਛੋਟੀ ਉਮਰ ਦੇ ਬੱਚੇ ਆ, ਇਹਨਾਂ ਨੂੰ ਆਪਣਾ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕੀ ਹੈ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਸ਼੍ਰੋਮਣੀ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ, ਨੌਜਵਾਨਾਂ ਵਿੱਚ ਜੋ ਪਗੜੀ ਤੋਂ ਜੋ ਆਪਣੀ ਪਹਿਚਾਨ ਆ, ਵਿਰਾਸਤ ਆਪਣੀ ਸਿੱਖ ਕੌਮ ਦੀ, ਉਹ ਤੋਂ ਜੋ ਦੂਰ ਹੋ ਰਹੇ ਨੇ ਨੌਜਵਾਨ ਸਾਡੇ, ਉਹਨਾਂ ਨੂੰ ਇਸ ਦੇਸ਼ ਲਈ ਕਿ ਉਹ ਫਿਰ ਦੁਬਾਰਾ ਪ- ਸੋਹਣੀਆਂ ਪਗੜੀਆਂ ਸਜਾਉਣ, Shiromani Akali Dal ਵੱਲੋਂ ਮੇਰੀ ਪਗੜੀ ਮੇਰੀ ਸ਼ਾਨ ਪ੍ਰੋਗਰਾਮ ਲਿਖਿਆ ਗਿਆ ਹੈ, ਜਿਸ ਵਿੱਚ ਵੱਧ ਚੜ੍ਹ ਕੇ ਨੌਜਵਾਨ ਹਿੱਸਾ ਲੈ ਰਹੇ ਹਨ ਔਰ ਸਾਡਾ ਮਕਸਦ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖ ਧਰਮ ਨਾਲ ਔਰ ਪਗੜੀ ਨਾਲ ਜੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।